ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਸਾਂਝੀ ਕਰਨੀ ਆ, ਕਿਉਂਕਿ ਕੁਝ ਕੁ ਘਰਾਂ ਦੇ ਵਿੱਚ ਆਪਾਂ ਕੀ ਦੇਖਦੇ ਆ ਕਿ ਜਿਹੜਾ ਮਾਂ ਪਿਓ ਹੁੰਦਾ, ਜਦੋਂ ਉਹਨਾਂ ਦੇ ਦੋ ਪੁੱਤ ਹੋਣ ਤਾਂ ਕੁਝ ਕੁ ਮਾਂ ਪਿਓ ਕੀ ਕਰਦੇ ਆ ਕਿ ਇੱਕ ਪੁੱਤ ਨੂੰ ਬੜਾ ਚੰਗਾ ਸਮਝਣਗੇ, ਬੜੀ ਉਹਦੀ ਹਮਾਇਤ ਕਰਨਗੇ, ਬੜਾ ਉਹਨੂੰ ਕਾਮਾ ਸਮਝਣਗੇ, ਬੇਸ਼ੱਕ ਉਹ ਡੱਕਾ ਨਾ ਤੋੜਦਾ ਹੋਵੇ। ਤੇ ਜਿਹੜਾ ਉਹਨਾਂ ਦਾ ਦੂਜਾ ਪੁੱਤ ਹੁੰਦਾ, ਉਹਦੇ ਨਾਲ ਉਹਨਾਂ ਨੂੰ ਕੋਈ ਮਤਲਬ ਹੀ ਨਹੀਂ ਹੁੰਦਾ। ਕੁਝ ਕੁ ਮਾਂ ਪਿਓ ਇਹੋ ਜਿਹੇ ਹੈਗੇ ਆ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਕੁਝ ਕੁ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦਾ ਇੱਕ ਪੁੱਤ ਨਾਲ ਜ਼ਿਆਦਾ ਪਿਆਰ ਹੁੰਦਾ, ਦੂਜੇ ਪੁੱਤ ਨਾਲ ਜਮਾਂ ਹੀ ਕੁਝ ਨਹੀਂ ਹੁੰਦਾ। ਦੂਜਾ ਪੁੱਤ ਭਾਵੇਂ ਸਾਂਝੇ ਘਰ ਦੇ ਵਿੱਚ ਜਿੰਨਾ ਮਰਜ਼ੀ ਕੰਮ ਕਰੀ ਜਾਵੇ, ਧੁੱਪੇ ਮਰੀ ਜਾਵੇ, ਮਿੱਟੀ ਨਾਲ ਮਿੱਟੀ ਹੋਈ ਜਾਵੇ, ਉਹਦੇ ਕੰਮ ਨੂੰ ਕੋਈ ਬੰਦਾ ਗਿਣਦਾ ਹੀ ਨਹੀਂਗਾ, ਕਿਉਂਕਿ ਮਾਂ ਪਿਓ ਦੀ ਜਿਹੜੇ ਪੁੱਤ ਨਾਲ ਬਾਹਲੀ ਬਣਦੀ ਹੁੰਦੀ ਆ, ਬਸ ਉਸੇ ਨੂੰ ਹੀ ਕਾਮਾ ਦੱਸਣਗੇ, ਉਸ ਉਸੇ ਦੀ ਰਿਸ਼ਤੇਦਾਰ ਕੋਲ ਸੋਭਾ ਕਰਨਗੇ, ਬਸ ਉਹਦੇ ਹੀ ਗੁਣ ਗਾਈ ਜਾਣਗੇ। ਤੇ ਮੁੜ ਕੇ ਜਦੋਂ ਛੋਟਾ ਪੁੱਤ ਅੱਡ ਹੁੰਦਾ ਦੁਖੀ ਹੋ ਕੇ ਵੀ ਨਹੀਂ ਵੀ ਮੇਰਾ ਤਾਂ ਮਾਂ ਪਿਓ ਵੀ ਸਾਥ ਨਹੀਂ ਦਿੰਦਾ, ਮੇਰਾ ਤਾਂ ਭਰਾ ਵੀ ਮੈਨੂੰ ਮਾੜਾ ਬੋਲਦਾ, ਤੇ ਜਦੋਂ ਦੂਜਾ ਪੁੱਤ ਮੁੜ ਕੇ ਅੱਡ ਹੁੰਦਾ ਤੇ ਫਿਰ ਮਾਂ ਪਿਓ ਕਾਣੀ ਵੰਡ ਕਰਦਾ। ਫਿਰ ਮਾਂ ਪਿਓ ਕੀ ਕਰਦਾ ਕਿ ਜਿਹੜੇ ਪੁੱਤ ਨਾਲ ਬਾਹਲੀ ਬਣਦੀ ਹੁੰਦੀ ਆ, ਉਸ ਪੁੱਤ ਨੂੰ ਚੰਗੀ ਜ਼ਮੀਨ ਵੀ ਦੇ ਦੇਣਗੇ, ਚੰਗਾ ਘਰ ਵੀ ਦੇ ਦੇਣਗੇ, ਜੇ ਗੱਡੀ ਗੁੱਡੀ ਹੋਊਗੀ ਚੰਗੀ ਗੱਡੀ ਵੀ ਉਹਦੇ ਪੇਟੇ ਪਾ ਦੇਣਗੇ। ਤੇ ਜਿਹੜੇ ਪੁੱਤ ਨਾਲ ਨਹੀਂ ਬਣਦੀ, ਉਸ ਪੁੱਤ ਦਾ ਗਲਾ ਹੀ ਘੁੱਟ ਦਿੰਦੇ ਆ, ਉਹਨੂੰ ਵਿਚਾਰੇ ਨੂੰ ਜਿਉਂਦੇ ਜੀ ਹੀ ਮਾਰ ਦਿੰਦੇ ਆ। ਜਦੋਂ ਮਾਂ ਪਿਓ ਕਾਣੀ ਵੰਡ ਕਰਦਾ, ਫਿਰ ਉਹ ਵੀ ਦੁਖੀ ਹੋ ਕੇ ਅੱਡ ਹੋ ਜਾਂਦਾ। ਫਿਰ ਉਹ ਜਾਂ ਤਾਂ ਜ਼ਮੀਨ ਜਾਇਦਾਦ ਵੇਚ ਕੇ ਸਹੁਰਿਆਂ ਕੋਲੇ ਜਾ ਵੜਦਾ, ਤੇ ਜਾਂ ਆਪਦੇ ਭਰਾ ਤੋਂ ਦੂਰ ਰਹਿਣ ਲੱਗ ਜਾਂਦਾ, ਤੇ ਜਾਂ ਆਪਦੇ ਭਰਾ ਦਾ ਦੁਸ਼ਮਣ ਬਣ ਜਾਂਦਾ। ਕਿਉਂਕਿ ਦੋਨਾਂ ਭਰਾਵਾਂ ਵਿੱਚ ਦੁਸ਼ਮਣੀ ਵੀ ਕਈ ਵਾਰੀ ਮਾਂ ਪਿਓ ਪੈਦਾ ਕਰਦਾ। ਕੁਝ ਕੁ ਮਾਂ ਪਿਓ ਇਹੋ ਜਿਹੇ ਆ ਜਿਨ੍ਹਾਂ ਨੇ ਦੋਨਾਂ ਭਰਾਵਾਂ ਨੂੰ ਸ਼ਰੀਕ ਬਣਾਤਾ, ਘਰ ਦੇ ਵਿੱਚ ਕੰਧਾਂ ਕਢਾਤੀਆਂ, ਬੋਲਚਾਲ ਬਿਲਕੁਲ ਬੰਦ ਕਰਤੇ, ਤੇ ਆਖਰ ਨੂੰ ਮੁੜ ਕੇ ਉਹੋ ਹੀ ਪੁੱਤ ਉਸੇ ਮਾਂ ਪਿਓ ਦੇ ਸਿਰ 'ਚ ਛਿੱਤਰ ਮਾਰਦਾ ਹੀ ਵੇਖਿਆ, ਜਿਹਦੇ ਪਿੱਛੇ ਮਾਂ ਪਿਓ ਨੇ ਦੂਜੇ ਪੁੱਤ ਨਾਲ ਕਾਣੀ ਵੰਡ ਕੀਤੀ ਹੁੰਦੀ ਹੈ, ਜਿਹਦਾ ਬਾਹਲਾ ਮੋਹ ਪਿਆਰ ਕਰਦੇ ਹੁੰਦੇ ਆ, ਮੁੜ ਕੇ ਉਹੋ ਹੀ ਉਹਨਾਂ ਦੇ ਸਿਰ 'ਚ ਛਿੱਤਰ ਮਾਰਦਾ, ਮਣ ਮਣ ਗਾਲਾਂ ਵੀ ਕੱਢਦਾ, ਮਾੜਾ ਚੰਗਾ ਵੀ ਬੋਲਦਾ, ਪਰ ਫਿਰ ਵੀ ਉਹਦੇ ਬਾਰੇ ਹੀ ਸੋਚੀ ਜਾਣਗੇ, ਫਿਰ ਵੀ ਰਿਸ਼ਤੇਦਾਰਾਂ ਕੋਲ ਉਹਨੂੰ ਹੀ ਚੰਗਾ ਕਹੀ ਜਾਣਗੇ। ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਮਾਂ ਪਿਓ ਇਹੋ ਜਿਹਾ ਕੁਝ ਕਰਦੇ ਆ, ਉਹ ਭੋਰਾ ਸਿਆਣੇ ਹੋ ਜਾਣ, ਕਿ ਜਾਂ ਤਾਂ ਫਿਰ ਦੋ ਪੁੱਤ ਪੈਦਾ ਨਾ ਕਰਿਆ ਕਰੋ। ਜੇ ਪਿੱਛੋਂ ਇੱਕ ਪੁੱਤ ਦਾ ਗਲ ਘੁੱਟਣਾ ਹੁੰਦਾ ਆ ਕੇ ਸਾਂਝੇ ਘਰ 'ਚ, ਉਹਨੂੰ ਵਿਚਾਰੇ ਨੂੰ ਕੁਝ ਦੇਣਾ ਹੀ ਨਹੀਂ ਹੁੰਦਾ, ਠੀਕ ਆ, ਸਾਰੇ ਰਿਸ਼ਤੇਦਾਰਾਂ ਵਿੱਚ ਉਹਨੂੰ ਭੰਡਣਾ ਹੁੰਦਾ, ਉਹਨੂੰ ਮਾੜਾ ਕਹਿਣਾ ਹੁੰਦਾ, ਉਹਦੀ ਘਰ ਵਾਲੀ ਤੇ ਤੋਹਮਤਾਂ ਲਾਉਣੀਆਂ ਹੁੰਦੀਆਂ ਨੇ, ਤਾਂ ਫਿਰ ਬਈ ਇੱਕ ਜਵਾਕ ਹੀ ਰੱਖ ਲਿਆ ਕਰੋ, ਫਿਰ ਦੋ ਪੁੱਤ ਨਾ ਜੰਮਿਆ ਕਰੋ। ਪਹਿਲਾਂ ਤਾਂ ਚਾਅ ਚਾਅ 'ਚ ਬਾਹਲੀਆਂ ਬੁੜੀਆਂ ਦੋ ਜਵਾਕ ਜੰਮ ਲੈਣਗੀਆਂ ਵੀ ਹਾਂ ਸਾਡੀ ਜੋੜੀ ਰਲ ਜੇ। ਮੁੜ ਕੇ ਜਦੋਂ ਪੁੱਤ ਗੱਭਰੂ ਹੁੰਦੇ ਆ, ਵਿਆਹੇ ਵਰੇ ਜਾਂਦੇ ਆ, ਮੁੜ ਕੇ ਇੱਕ ਪੁੱਤ ਨੂੰ ਚੰਗਾ ਕਹੀ ਜਾਣਗੇ, ਦੂਜੇ ਪੁੱਤ ਨੂੰ ਮਾੜਾ ਕਹੀ ਜਾਣਗੇ, ਇੱਕ ਪੁੱਤ ਨੂੰ ਰਿਸ਼ਤੇਦਾਰਾਂ ਕੋਲ ਸਲਾਹੀ ਜਾਣਗੇ, ਦੂਜੇ ਪੁੱਤ ਨੂੰ ਰਿਸ਼ਤੇਦਾਰਾਂ ਕੋਲ ਬਦਨਾਮ ਕਰੀ ਜਾਣਗੇ। ਕੁਝ ਕੁ ਘਰਾਂ ਦੇ ਵਿੱਚ ਇਹ ਕੁਝ ਚੱਲਦਾ, ਤੇ ਬਹੁਤ ਸਾਰੇ ਭਰਾ ਜਿਹੜੇ ਵੀਡੀਓ ਦੇਖ ਰਹੇ ਉਹਨਾਂ ਨੇ ਇਹੋ ਜਿਹਾ ਕੁਝ ਹੋਇਆ ਵੀ ਹੋਊਗਾ ਕਿ ਮਾਂ ਪਿਓ ਨੇ ਕਾਣੀ ਵੰਡ ਕੀਤੀ ਉਹਨਾਂ ਦੇ ਨਾਲ, ਮੁੜ ਕੇ ਦੋਨਾਂ ਭਰਾਵਾਂ ਨੂੰ ਇੱਕ ਦੂਜੇ ਦੁਸ਼ਮਣ ਬਣਾ ਦਿੰਦੇ ਆ। ਮੁੜ ਕੇ ਆਪ ਤਾਂ ਉਮਰ ਭੋਗ ਕੇ ਮਰ ਜਾਂਦੇ ਆ, ਮੁੜ ਕੇ ਉਹ ਦੋਨਾਂ ਭਰਾਵਾਂ 'ਚ ਜਿਹੜੀ ਦੁਸ਼ਮਣੀ ਪੈਦਾ ਹੋ ਜਾਂਦੀ ਆ, ਉਹ ਸਾਰੀ ਉਮਰ ਨਹੀਂ ਮੁੱਕਦੀ। ਮੁੜ ਕੇ ਉਹ ਗਾਂਹ ਜਵਾਕਾਂ ਦੇ ਵਿੱਚ ਵੀ ਉਹ ਜੈਲਸੀ ਪੈਦਾ ਹੋ ਜਾਂਦੀ ਆ। ਇਸ ਕਰਕੇ ਮਾਂ ਪਿਓ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਕਿ ਜੇ ਸਾਡੇ ਦੋ ਪੁੱਤ ਨੇ, ਉਹਨਾਂ ਦੀ ਬਰਾਬਰ ਜ਼ਮੀਨ ਜਾਇਦਾਦ ਦੀ ਵੰਡ ਕਰੋ, ਬਰਾਬਰ ਉਹਨਾਂ ਦੇ ਘਰ ਦੀ ਵੰਡ ਕਰੋ, ਕਿਸੇ ਪੁੱਤ ਨਾਲ ਧੱਕਾ ਨਾ ਕਰੋ। ਤੇ ਬਹੁਤ ਸਾਰੇ ਮਾਂ ਪਿਓ ਜਿਨ੍ਹਾਂ ਨੇ ਆਪਦੇ ਇੱਕ ਪੁੱਤ ਬਾਰੇ ਬਾਹਲਾ ਸੋਚਿਆ ਤੇ ਮੁੜ ਕੇ ਉਸੇ ਪੁੱਤ ਤੋਂ ਛਿੱਤਰ ਖਾਂਦੇ ਹੀ ਵੇਖਿਆ, ਮੁੜ ਕੇ ਉਸੇ ਪੁੱਤ ਨੇ ਧੱਕੇ ਮਾਰ ਕੇ ਘਰੋਂ ਵੀ ਕੱਢਿਆ। ਤੇ ਕੁਝ ਕੁ ਮਾਂ ਪਿਓ ਇਹੋ ਜਿਹੇ ਵੀ ਹੈਗੇ ਆ ਕਿ ਜਿਹੜੇ ਮੁੜ ਕੇ ਦੁਖੀ ਹੋ ਕੇ ਦੂਜੇ ਪੁੱਤ ਦੇ ਘਰੇ ਰਹਿਣ ਚਲੇ ਜਾਂਦੇ ਆ, ਜਿਹੜੇ ਪੁੱਤ ਨੂੰ ਕਦੇ ਉਹਨਾਂ ਨੇ ਇੱਕ ਰੁਪਈਆ ਵੀ ਨਹੀਂ ਦਿੱਤਾ ਹੁੰਦਾ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ, ਇਹ ਵੀਡੀਓ ਦੇਖ ਕੇ ਕਈਆਂ ਦੇ ਦਿਮਾਗ ਵਾਲੀ ਬੱਤੀ ਜਗ ਪਊਗੀ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।